ਜਿਹੜਾ ਇਹ ਸਮਾਂ ਨਾ ਪੱਚੀ ਤੋਂ ਸਤਾਈ ਦਾ, ਜਿਹਨੇ ਨਾਮ ਜਪ ਲਿਆ, ਜਿਹੜਾ ਇਹਦੇ ਵਿੱਚ ਝੂਠ ਬੋਲੇਗਾ ਨਾ, ਉਹਦੀ ਦੁਰਗਤੀ ਬੜੀ ਹੋਣੀ ਹੈ। ਜਿਹੜਾ ਬੰਦਾ ਝੂਠ ਬੋਲੇਗਾ, ਝੂਠ ਵਾਲੇ ਨੂੰ ਮਹਾਰਾਜ ਨੇ ਛੱਡਣਾ ਨਹੀਂ। ਜਿਹੜਾ ਕਲਕੀ ਅਵਤਾਰ ਹੁਣ ਵਿਸ਼ਨੂੰ ਭਗਵਾਨ ਦਾ ਦਸਵਾਂ ਅਵਤਾਰ, ਕਿਤੇ ਚੌਵੀਵਾਂ ਅਵਤਾਰ ਲਿਖਿਆ ਆਉਣਾ ਨਾ, ਲੱਭ ਲੱਭ ਕੇ ਮਹਾਰਾਜ ਨੇ ਸਜ਼ਾ ਦੇਣੀ ਹੈ। ਇਹ ਲਿਖਿਆ ਹੋਇਆ, ਇਹ ਸਾਧੂ ਪੰਜ ਸੌ ਸਾਲ ਪਹਿਲਾਂ ਲਿਖ ਕੇ ਵੀ ਜਿਹੜਾ ਬੰਦਾ ਝੂਠਾ ਹੋਏਗਾ ਉਹ ਬਚਣਾ ਨਹੀਂ, ਸਜ਼ਾ ਮਿਲਣੀ ਮਿਲਣੀ ਹੈ। ਬਚਣਗੇ ਕਿਹੜੇ? ਉਹ ਸਾਧੂ ਪੰਜ ਸੌ ਸਾਲ ਪਹਿਲਾਂ ਹੀ ਲਿਖ ਕੇ ਕਹਿੰਦੇ ਜਿਹੜੇ ਨਾਮ ਜਪਣਗੇ ਉਹਨਾਂ ਦਾ ਬਚਾਅ ਹੋਣਾ, ਜਿਹੜੇ ਅੱਛੇ ਕਰਮ ਕਰਨਗੇ, ਸਤਸੰਗ ਕਰਦੇ ਹੋਣਗੇ, ਰੱਬ ਨਾਲ ਜੁੜੇ ਹੋਣਗੇ, ਉਹਨਾਂ ਦਾ ਬਚਾਅ ਹੋਣਾ, ਬੜੀ ਦੁਰਗਤੀ ਹੋਣੀ ਹੈ। ਅਜੀਤੇ ਰੰਧਾਵੇ ਨਾਲ ਗੋਸ਼ਟ ਹੋਈ ਸੀ। ਅਜੀਤੇ ਰੰਧਾਵੇ ਨੂੰ ਗੁਰੂ ਨਾਨਕ ਸਾਹਿਬ ਕਹਿੰਦੇ ਬੜਾ ਭਿਆਨਕ ਸਮਾਂ ਆਉਣਾ। ਅਜੀਤਾ ਰੰਧਾਵਾ ਕਹਿੰਦਾ ਮਹਾਰਾਜ ਬਚਾਅ ਕਿੱਦਾਂ ਹੋਏਗਾ, ਬਚਣਗੇ ਕਿਹੜੇ? ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਜਿਹੜੇ ਸ਼ਬਦ ਨਾਲ ਜੁੜਨਗੇ। ਸ਼ਬਦ ਕੀ ਹੈ? ਗੁਰੂ ਗ੍ਰੰਥ ਸਾਹਿਬ। ਜਿਹੜੇ ਨਾਮ ਨਾਲ ਜੁੜਨਗੇ। ਨਾਮ ਕੀ ਹੈ? ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰ। ਹੁਣ ਤਾਂ ਬੜਾ ਸੌਖਾ ਹੋ ਗਿਆ, ਮਹਾਂਪੁਰਖਾਂ ਵੱਲੋਂ ਮੂਲ ਮੰਤਰ ਮਿਲ ਜਾਂਦਾ। ਪਹਿਲਾਂ ਬੜੇ ਹੱਥ ਜੋੜਨੇ ਪੈਂਦੇ ਭਗਤਾਂ ਨੂੰ, ਨਾਮ ਨਹੀਂ ਸੀ ਮਿਲਦਾ। ਭਗਤ ਕਬੀਰ ਜੀ ਬਹੁਤ ਵਾਰੀ ਸਵਾਮੀ ਰਾਮਾਨੰਦ ਦੇ ਕੋਲ ਮਹਾਰਾਜ ਨਾਮ ਦੇ ਦਿਓ, ਨਾਮ ਨਹੀਂ ਸੀ ਦਿੰਦੇ। ਕੀ ਕਰੀਏ, ਕਿਹੜੀ ਜੁਗਤੀ ਲਾਈਏ? ਅਖੀਰ ਨੂੰ ਪਰਮੇਸ਼ਰ ਵੱਲੋਂ ਹੀ ਸੁੱਧ ਬੁੱਧ ਆਈ। ਗੰਗਾ ਦੇ ਕਿਨਾਰੇ ਲੇਟਦੇ ਦੋ ਵਜੇ ਸਵਾਮੀ ਰਾਮਾਨੰਦ ਇਸ਼ਨਾਨ ਕਰਨ ਵਾਸਤੇ ਜਾਂਦੇ ਸੀ।